ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਆਪਾਂ ਪਹੁੰਚੇ ਹਾਂ ਬਾਈ ਪਿੰਡ ਰਣਸੀਂਹ ਖੁਰਦ ਤੇ ਅੱਜ ਦੀ ਬਾਈ ਦੇ ਘਰੋਂ ਪਹਿਲੀ ਵੀਡੀਓ। ਤਹਿਸੀਲ ਇਹਨੂੰ ਵੀਰੇ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ। ਤੇ ਅੱਜ ਬਾਈ ਕੋਲ 7 ਨਗ ਵਿਕਾਊ ਆ ਬਾਈ, ਸਾਰੇ ਘਰ ਦੇ ਪਸ਼ੂ ਵਿਕਾਊ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਕੁਛ ਮਜਬੂਰੀਆਂ ਕਰਕੇ ਬਾਈ ਸਾਰੇ ਪਸ਼ੂ ਵੇਚ ਰਿਹਾ ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਬਾਈ ਦਾ ਨਾਮ ਜਸਵੀਰ ਸਿੰਘ ਆ। ਤੇ ਬਾਈ ਜੀ ਅੱਜ ਆਪਾਂ ਕਿੰਨੇ ਪਸ਼ੂ ਸੇਲ ਕਰ ਰਹੇ ਹਾਂ ਜੀ?
7 ਪਸ਼ੂ ਹੈ ਜੀ।
ਅੱਜ ਆਪਣੇ ਕੋਲ 7 ਪਸ਼ੂ ਸੇਲ ਕਰ ਰਹੇ ਆ।
ਹਾਂਜੀ ਹਾਂਜੀ, 7 ਗਾਈਆਂ।
ਤੇ ਕਿਹੜੇ ਸੱਜਰ ਸੂਏ ਹੋਏ ਆ ਤੇ ਕਿੰਨੇ ਤੋਕੜ ਆ?
ਸੱਜਰ ਬਾਈ ਜੀ 4 ਸੱਜਰ ਹੈ।
ਠੀਕ ਹੋ ਜੀ।
1, 2 ਤੇ 3 ਤੇ 4।
ਠੀਕ ਹੋ ਜੀ। ਇੱਕ ਬਈ ਆਹ ਸੱਜਰ ਆ ਤੇ ਇੱਕ ਆ ਦੂਜੇ ਨੰਬਰ ਵਾਲੀ, ਵੱਡਾ ਹਵਾਨਾ ਬਹੁਤ ਬਈ, ਇੱਕ ਆਹ ਤੇ ਇੱਕ ਆਹ।
ਹਾਂਜੀ ਹਾਂਜੀ।
ਤੇ ਇਹਨਾਂ ਦੀ ਕੀ ਡਿਟੇਲ ਆ ਜੀ?
ਇਹਦਾ ਬਾਈ 1.5 ਮਹੀਨਾ ਰਹਿੰਦਾ ਸੂਣ ਚ।
ਆਹ ਵੈੜ ਦਾ ਬਈ 1.5 ਮਹੀਨਾ ਰਹਿੰਦਾ ਸੂਣ 'ਚ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੋ ਜੀ।
ਤੇ ਆਹ ਬਾਈ 5 ਮਹੀਨਿਆਂ ਦੀ ਗੱਭ ਹੈ, ਇਹਦੇ ਥੱਲੇ 5-6 ਲੀਟਰ ਦੁੱਧ ਹੈਗਾ।
ਠੀਕ ਹੋ ਜੀ। ਠੀਕ ਹੋ ਜੀ।
ਤੇ ਇਹਦਾ ਬਾਈ 1 ਮਹੀਨਾ ਰਹਿੰਦਾ।
ਇਹਦਾ 1 ਮਹੀਨਾ ਰਹਿੰਦਾ।
ਹਾਂ ਹਾਂ, ਇਹ ਤੀਜੇ ਸੂਏ ਇਹ ਆ, ਤੇ ਤੀਜੇ ਸੂਏ ਇਹਨੇ ਸੂਣਾ, ਤੀਜੇ ਇਹਨੇ ਸੂਣਾ।
ਠੀਕ ਹੋ ਜੀ। ਠੀਕ ਹੋ ਜੀ। ਠੀਕ ਹੋ ਜੀ।
ਆਹ ਦੋਨੇ ਬੜਾ ਦੂਜੇ ਸੂਏ ਆ।
ਠੀਕ ਹੋ ਜੀ। ਆਹ ਇਹਨੇ ਵੀ ਦੂਜੇ ਸੂਏ ਸੂਣਾ।
ਹਾਂਜੀ ਹਾਂ, ਨਹੀਂ ਦੂਜੇ ਸੂਈਆਂ ਜੀ ਇਹ।
ਠੀਕ ਹੋ ਜੀ।
ਇਹ ਵੀ ਦੂਜੇ ਸੂਈ ਆ, ਇਹ ਵੀ ਦੂਜੇ ਸੂਈ ਆ, ਆਹ ਤੀਜੇ ਸੂਈ ਆ ਜੀ, ਆਹ ਚੌਥੇ ਸੂਏ ਆ।
ਠੀਕ ਹੋ ਜੀ। ਠੀਕ ਹੋ ਜੀ। ਤੇ ਮਗਰ ਬੱਚਾ ਕੀ ਹੈ ਜੀ ਇਹਨਾਂ ਦੇ?
ਹਾਂਜੀ, ਇਹਦੇ ਮਗਰ ਤਾਂ ਜੀ ਉਹ ਵੱਛੀ ਆ, ਉਹ ਖੜੀ ਆ।
ਠੀਕ ਹੋ ਜੀ। ਉਹ ਖੜੀ ਪਈ ਤੁਸੀਂ ਦੇਖ ਸਕਦੇ ਹੋ ਵਾੜੀ 'ਚ।
ਹਾਂਜੀ, ਤੇ ਇਹਦੇ ਮਗਰ ਆਹ ਬੱਚਾ ਜੀ, ਤੇ ਉਹ ਤੀਜੇ ਨੰਬਰ ਵਾਲੇ ਦੇ ਮਗਰ ਉਹ ਬੱਚਾ ਜੀ, ਤੇ ਉਹਦੀ ਵੱਛੀ ਚੌਥੇ ਨੰਬਰ ਵਾਲੇ ਦੀ ਪਰਸੋਂ ਮਰ ਗਈ।
ਠੀਕ ਹੋ ਜੀ। ਠੀਕ ਹੋ ਜੀ। ਠੀਕ ਹੋ ਜੀ।
ਹਾਂਜੀ,
ਇੱਕ ਪਸ਼ੂ ਦੀ ਬਈ ਵੱਛੀ ਆ ਜਿਹੜੀ ਮਰ ਚੁੱਕੀ ਆ ਤੇ ਤੁਸੀਂ ਵੇਖ ਹੀ ਸਕਦੇ ਹੋ, ਹਵਾਨਾ ਵੇਖ ਸਕਦੇ ਹੋ ਬਾਈ, ਥਣ ਬੰਨਾ ਵੇਖ ਸਕਦੇ ਹੋ, ਚੰਗਾ ਥਣ ਆ ਬਾਈ, ਬਹੁਤ ਸੋਹਣੀ ਵੈੜ ਆ। ਇਹਦਾ ਵੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਹਵਾਨਾ ਦੇਖ ਸਕਦੇ ਹੋ ਬਾਈ। ਥੋੜ੍ਹਾ ਬੈਠ ਕੇ ਉੱਠਿਆ ਪਸ਼ੂ, ਕੋਈ ਪਾਸਾ ਨਹੀਂ ਦਿਖਾਉਂਦਾ। ਤੇ ਆਹ ਦੇਖ ਸਕਦੇ ਹੋ ਬਾਈ ਤੁਸੀਂ, ਚੰਗਾ ਹਵਾਨਾ ਬਾਈ। ਆਹ ਦੋ ਵੜਾਂ ਦਾ ਵੱਡੇ ਹਵਾਨੇ ਆ, ਇਹ ਵੇਖ ਸਕਦੇ ਹੋ ਬਾਈ ਜੀ। ਦੁੱਧ ਦੀ ਕੀ ਡਿਟੇਲ ਆ ਜੀ ਇਹਦੀ? ਕੀ ਇਹ ਕਿੰਨਾ ਦੁੱਧ ਦਿੰਦੀ ਹੈ ਜੀ ਇਸ ਟਾਈਮ?
ਦੁੱਧ ਇਹਨਾਂ ਥੱਲੇ ਜੀ 20 ਤੋਂ ਉੱਪਰ ਉੱਪਰ ਹੀ ਆ ਚਾਰਾਂ ਥੱਲੇ।
ਚਾਰਾਂ ਦੇ ਥੱਲੇ 20 ਪਲੱਸ ਹੀ ਆ ਜੀ।
ਹਾਂਜੀ ਹਾਂਜੀ ਹਾਂ, 20 ਪਲੱਸ।
ਠੀਕ ਹੋ ਜੀ।
ਹਾਂਜੀ,
ਤੇ ਇਹਦਾ ਤੁਸੀਂ ਕਿੰਨਾ ਦੁੱਧ ਚੋਇਆ ਸੀਗੇ?
ਇਹ ਵੀ 18-19 ਲੀਟਰ ਦੁੱਧ ਦਿੰਦੀ ਆ ਜੀ ਇਹ। ਹਾਂਜੀ ਹਾਂਜੀ ਹਾਂਜੀ।
18-19 ਲੀਟਰ ਦੁੱਧ ਦਿੰਦੀ ਆ। ਤੁਸੀਂ ਦੇਖ ਸਕਦੇ ਹੋ ਬਈ ਥਣਾਂ ਦੀ ਕੁਆਲਿਟੀ।
ਇਹਦਾ 1.5 ਮਹੀਨਾ ਰਹਿ ਗਿਆ ਸੂਣ 'ਚ।
ਇਹਦਾ 1.5 ਮਹੀਨਾ ਰਹਿੰਦਾ ਬਈ ਸੂਣ 'ਚ। ਆਹ 5 ਮਹੀਨਿਆਂ ਦੀ ਗੱਭਣ ਆ ਬਈ, 5-6 ਲੀਟਰ ਦੁੱਧ ਹੈਗਾ।
ਇਹ 5 ਮਹੀਨੇ ਦਾ ਗੱਭ ਹੈ, ਇਹਦੇ ਥੱਲੇ ਹੈਗਾ 5-6 ਲੀਟਰ ਦੁੱਧ।
ਤੁਸੀਂ ਹਵਾਨਾ ਦੇਖ ਸਕਦੇ ਹੋ ਬਈ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਆਹ ਵੈੜ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਇਹ ਹਾਂ, ਇਹ ਜੀ ਪਿਛਲੇ ਸੂਏ 25-26 ਲੀਟਰ ਦੁੱਧ ਚੋਇਆ ਸੀ ਇਹਦੇ ਥੱਲੇ।
25-26 ਲੀਟਰ ਦੁੱਧ ਚੋਇਆ ਸੀ।
ਹਾਂਜੀ,
ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਈ ਤੁਸੀਂ, ਪਿੱਛੇ ਚੈੱਕ ਕਰ ਸਕਦੇ ਹੋ।
1 ਮਹੀਨਾ ਰਹਿ ਗਿਆ ਸੂਣ 'ਚ।
ਇਹਦਾ 1 ਮਹੀਨਾ ਰਹਿ ਗਿਆ। ਮਾੜਾ ਤੋਰਾ ਦਿਖਾ ਦਿਓ ਜੀ ਇਹਦਾ ਸਾਰਿਆਂ ਦਾ ਜੀ।
ਕਿਸਾਨ ਵੀਰੋ, ਇਹ ਵੀਡੀਓ ਥੋੜ੍ਹੀ ਲੰਮੀ ਬਣੂਗੀ ਤੇ ਵੇਖਦੇ ਰਹਿਣਾ ਬਈ ਐਂਡ ਤੱਕ, ਰੇਟ ਰੂਟ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਆ ਜਾਓ ਬਾਈ ਜੀ। ਬਾਕੀ ਜੋ ਸਕਰੀਨ 'ਤੇ ਨੰਬਰ ਚੱਲ ਰਿਹਾ, ਉਹ ਉੱਤੇ ਬਾਈ ਦਾ WhatsApp number ਚੱਲਦਾ, ਤੁਸੀਂ ਹੋਰ ਬਈ ਇਹ ਤੋਂ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਇਹਦਾ ਵੀ ਵਿਖਾ ਦਿਓ ਜੀ, ਸਾਰੀਆਂ ਦਾ ਦਿਖਾ ਦਿਓ ਬਾਈ ਜੀ। ਦੇਖ ਸਕਦੇ ਹੋ ਬਾਈ, ਚੰਗੀ ਹਾਈਟ ਆ, ਮੂੰਹ ਮੱਥੇ ਚੰਗੀ ਆ ਬਾਈ। ਇਹਨੇ ਸੱਜਰ ਨੇ ਕਿੰਨਾ ਦੁੱਧ ਦਿੱਤਾ ਸੀਗਾ ਜੀ?
ਇਹਦੇ ਥੱਲੇ ਵੀ 18-19 ਲੀਟਰ ਦੁੱਧ ਹੈਗਾ ਜੀ। 20 ਪਲੱਸ ਹੀ ਆ ਜੀ, ਜੇ ਸੇਵਾ ਕਰਨ ਤਾਂ 20 ਤੋਂ ਘੱਟ ਕੋਈ ਵੀ ਨਹੀਂ ਹੁੰਦੀ।
ਠੀਕ ਆ ਜੀ। ਆ ਜਾਓ ਜੀ, ਮੋੜੋ ਜੀ। ਬਾਈ ਦੇ ਕਹਿਣ ਦੇ ਮੁਤਾਬਕ ਜਿੰਨੇ ਵੀ ਬਾਈ ਕੋਲ ਪਸ਼ੂ ਆ ਬਾਈ, ਜਿੰਨੇ ਵੀ ਨਗ ਆ, ਸਾਰੇ 20 ਪਲੱਸ ਵਾਲੇ ਹੀ ਆ ਬਾਈ। ਇਹਨਾਂ ਦਾ ਦਿਖਾ ਦਿਓ ਜੀ ਸੱਜਰਾਂ ਦਾ ਜੀ ਤੋਰਾ ਮਾੜਾ ਜਿਹਾ। ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ। ਬਾਈ ਦਾ ਵਪਾਰ ਦਾ ਕੰਮ ਨਹੀਂ ਬਾਈ, ਘਰੇਲੂ ਪਸ਼ੂ ਆ ਬਾਈ ਦੇ ਪਹਿਲਾਂ ਰੱਖੇ ਹੋਏ, ਉਹ ਬਾਈ ਨੇ ਅੱਜ ਸਾਰੇ ਸੇਲ ਕੀਤੇ ਆ। ਇਹਦਾ ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ। ਸਾਰੇ ਬਾਈ ਕੋਲ ਤਕਰੀਬਨ 20 ਪਲੱਸ ਵਾਲੇ ਪਸ਼ੂ ਹੀ ਆ। ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਜੀ, ਆ ਜਾਓ, ਮੋੜ ਆਓ ਜੀ। ਬਹੁਤ ਸੋਹਣੀ ਹਾਈਟ ਆ ਬਾਈ, ਬਹੁਤ ਸੋਹਣੀ ਵੈੜ ਆ।
ਇਹ ਤੁਹਾਨੂੰ
ਇਹਦਾ ਵੀ ਦਿਖਾ ਦਿਓ ਜੀ ਤੋਰਾ। ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਜੀ, ਆ ਜਾਓ। ਕਿਸਾਨ ਵੀਰੋ, ਇਹ ਥੋੜ੍ਹੀ ਲੰਮੀ ਵੀਡੀਓ ਬਣੂ ਜੀ। ਕਈ ਵਾਰੀ ਬਾਈ ਪਸ਼ੂ ਬੈਠ ਕੇ ਉੱਠਦਾ ਥੋੜ੍ਹਾ ਜਿਹਾ, ਤਾਂ ਪਾਸਾ ਦਿਖਾਉਂਦਾ। ਬਾਕੀ ਹੁਣ ਚਵਾਈ ਦਾ ਟਾਈਮ ਆ ਬਾਈ। ਆਹ ਗਾਂ ਥੋੜ੍ਹੀ ਜਿਹੀ ਵੱਡੀ ਗਾਂ ਬਾਈ।
ਆਹ ਗਾਂ ਦਾ ਹੀ ਦਿਖਾ ਦਿਓ ਜੀ। ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਉਹਨਾਂ ਹੀ ਗਾਂ ਨੂੰ ਆ ਬਾਈ। ਨਾਲ ਬਾਈ ਦੇ ਵੀਰੇ ਆਹ ਮਸ਼ੀਨ ਵੀ ਵਿਕਾਊ ਕੀਤੀ ਹੈ ਬਾਈ ਨੇ ਦੁੱਧ ਕੱਢਣ ਵਾਲੀ। ਤੇ ਕੀ ਹਿਸਾਬ ਕਿਤਾਬ ਹੁੰਦਾ ਬਾਈ ਇਹਦਾ? ਮੈਨੂੰ ਹਿਸਾਬ ਕਿਤਾਬ ਨਹੀਂ ਪਤਾ ਜੀ।
ਇਹ ਦੋ ਚੋਈਆਂ ਜਾਂਦੀਆਂ ਇਕੱਠੀਆਂ ਬਰਾਬਰ ਬਰਾਬਰ ਬਾਈ ਗਾਈਆਂ।
ਠੀਕ ਆ ਜੀ, ਦੋ ਗਾਈਆਂ ਇਕੱਠੀਆਂ ਚੋਈਆਂ ਜਾਂਦੀਆਂ।
ਇਹ ਹਾਂ, ਇਹ ਢੋਲੇ ਵੱਡੇ ਢੋਲਿਆਂ ਤੇ ਲੱਗ ਜਾਂਦੀਆਂ, ਇਹ ਮਸ਼ੀਨ ਹੈ ਨਾਲ, ਇੱਕ ਉੱਧਰ ਲਾ ਕੇ ਇੱਕ ਇੱਧਰ ਲਾ ਕੇ ਬਰਾਬਰ ਬਰਾਬਰ ਵਿਚਾਲੇ ਢੋਲੇ ਰੱਖੇ ਜਾਂਦੇ ਆ, ਦੋ ਬਰਾਬਰ ਬਰਾਬਰ ਇਕੱਠੀਆਂ ਚੋਈਆਂ ਜਾਂਦੀਆਂ।
ਠੀਕ ਆ ਜੀ, ਠੀਕ ਆ ਜੀ, ਦੋ ਬਰਾਬਰ। ਤੇ ਬਾਈ ਜੀ ਆਪਾਂ ਮੁੱਲ ਕੀ ਕਰਦੇ ਹਾਂ ਜੀ ਇਹਦਾ ਜੀ?
ਮੁੱਲ ਇਹਦਾ ਜੀ ਫਿਕਸ ਰੇਟ ਜਮਾ ਜੀ ਇਹਦਾ 40,000 ਰੁਪਇਆ।
ਜੇ ਆਪਾਂ ਸਾਰਿਆਂ ਦਾ ਕਰੀਏ ਜੀ?
ਸਾਰਿਆਂ ਦਾ ਜੀ ਸਨੇ ਮਸ਼ੀਨ 3 ਲੱਖ ਰੁਪਏ ਚ ਦੇ ਦਿਆਂਗੇ।
ਸਣੇ ਮਸ਼ੀਨ 3 ਲੱਖ ਰੁਪਏ 'ਚ।
ਹਾਂ ਹਾਂਜੀ,
ਜੇ ਕਿਸੇ ਨੇ ਭਰਾ ਨੇ ਮਸ਼ੀਨ ਤੋਂ ਬਿਨਾਂ ਲੈਣੇ ਹੋਣ ਜੀ ਸਾਰੇ ਪਸ਼ੂ?
ਫੇਰ ਆਪਾਂ ਦੇ ਦਿਆਂਗੇ 270 ਚ।
270 'ਚ ਦੇ ਦੇਣਗੇ।
ਹਾਂਜੀ
ਠੀਕ ਹੈ। ਤੇ ਮਸ਼ੀਨ ਦਾ ਕਿੰਨਾ ਪ੍ਰਾਈਸ ਰੱਖਿਆ ਜੀ? 30,000 ਰੁਪਇਆ ਹੋ ਗਿਆ।
ਹਾਂਜੀ ਹਾਂਜੀ, ਮਸ਼ੀਨ ਇਕੱਠਿਆਂ ਦੇ ਨਾਲ 30,000 ਰੱਖ ਲਿਆ, ਹੁਣ ਤਾਂ ਨਵੀਂ ਤਾਂ 82,000 ਰੁਪਇਆ ਤੇ ਸਾਨੂੰ 50,000 ਰੁਪਏ ਤੇ ਮਿਲਦਾ ਇਹਦਾ।
ਠੀਕ ਹੋ ਜੀ, ਓਕੇ ਜੀ।
ਹਾਂਜੀ,
ਤੇ ਇਹਨਾਂ ਦੋਵਾਂ ਗਾਈਆਂ ਦਾ ਪ੍ਰਾਈਸ ਦੱਸ ਦਿਓ ਜੀ।
ਇਹਨਾਂ ਦਾ ਦੋਨਾਂ ਦਾ ਜੀ 55-55,000 ਰੁਪਇਆ।
ਠੀਕ ਹੋ ਜੀ, ਦੋ ਗਾਈਆਂ ਦਾ 55-55 ਹਜ਼ਾਰ ਰੁਪਇਆ ਜੀ। ਤੇ ਇਹਨਾਂ ਦਾ ਜੀ?
ਇਹਦਾ 50,000 ਰੁਪਇਆ ਸਿੰਗਲ ਸਿੰਗਲ ਦੇ ਹਿਸਾਬ ਨਾਲ।
ਠੀਕ ਹੋ ਜੀ। ਤੇ ਇਹਦਾ ਜੀ?
ਹਾਂਜੀ, ਇਹਦਾ 40,000 ਰੁਪਇਆ ਜੀ।
ਠੀਕ ਹੋ ਜੀ। ਤੇ ਆਹ ਗਾਈ ਦਾ ਜੀ?
ਇਹਦਾ ਵੀ 40,000 ਰੁਪਇਆ।
ਠੀਕ ਹੋ ਜੀ। ਤੇ ਉਹਦਾ ਜੀ?
ਹਾਂਜੀ, ਇਹਦਾ 60,000 ਰੁਪਇਆ।
ਉਹਦਾ 60,000 ਰੁਪਇਆ।
ਹਾਂਜੀ,
ਜੇ ਬਾਈ ਕੋਈ ਪਸ਼ੂ ਸਾਰੇ ਇਕੱਠੇ ਲਊ ਤੇ ਉਹ ਬਾਈ ਨੂੰ ਫਾਇਦਾ, ਤੁਸੀਂ ਆਪ ਹੀ ਵੇਖ ਸਕਦੇ ਹੋ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
70095 81321, 70095 81321।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਜੇ ਕਿਸੇ ਭਰਾ ਨੂੰ ਇਹ ਕੋਈ ਪਸ਼ੂ ਪਸੰਦ ਆਉਂਦਾ, ਇਹਨਾਂ 'ਚ ਕੋਈ ਨਗ ਪਸੰਦ ਆਉਂਦਾ, ਤੇ ਬਾਈ ਨਾਲ ਤੁਸੀਂ ਚੱਲਦੇ ਨੰਬਰ 'ਤੇ ਸਕਰੀਨ 'ਤੇ ਜੋ WhatsApp number ਚੱਲ ਰਿਹਾ ਉਹ 'ਤੇ ਗੱਲਬਾਤ ਕਰ ਸਕਦੇ ਹੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰੋ। Thank you ਬਾਈ।